samrala ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਵਿੱਚ samrala ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸਰਕਾਰੀ ਸਕੂਲ 11ਵੀਂ ਅਤੇ 12ਵੀਂ ਦੇ ਸੈਂਕੜੇ ਬੱਚਿਆਂ ਨੇ ਹਿੱਸਾ ਲਿਆ। ਇਸ ਸੈਮੀਨਾਰ ਦੇ ਵਿੱਚ ਡੀਐਸਪੀ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਅਤੇ ਚਾਈਨਾ ਡੋਰ ਤੋਂ ਦੂਰ ਰਹਿਣ ਦੇ ਲਈ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਦੇ ਵਿੱਚ ਡੀਐਸਪੀ ਨੇ ਬੱਚਿਆਂ ਨੂੰ ਚਾਈਨਾ ਡੋਰ ਤੋਂ ਇਨਸਾਨਾਂ ਤੇ ਪੰਛੀਆਂ, ਜਾਨਵਰਾਂ ਨੂੰ ਹੋਣ ਵਾਲੇ ਨੁਕਸਾਨ ਬਾਰੇ ਜਾਗਰੂਕ ਕੀਤਾ। ਡੀਐਸਪੀ ਨੇ ਦੱਸਿਆ ਕਿ ਸਕੂਲ ਦੇ ਵਿੱਚ ਪੜ੍ਹ ਕੇ ਬੱਚਿਆਂ ਨੂੰ ਉੱਚ ਸਿੱਖਿਆ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਡੀਐਸਪੀ ਸਾਹਿਬ, ਅੱਜ ਸਟੂਡੈਂਟ ਨੂੰ ਤੁਸੀਂ ਅਵੇਅਰ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਇਹ ਅੱਜ ਸਾਡੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅਸੀਂ ਇੱਕ ਤਾਂ ਚਾਈਨਾ ਡੋਰ ਬਾਰੇ ਜਿਹੜਾ ਸੈਮੀਨਾਰ ਕਰਾਇਆ ਸੀ। ਮੈਂ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ, ਸਕੂਲ ਸਟਾਫ ਤੇ ਬੱਚਿਆਂ ਦਾ। ਬੱਚਿਆਂ ਨੂੰ ਅਸੀਂ ਅਵੇਅਰ ਕਰਨ ਲਈ ਚਾਈਨਾ ਡੋਰ ਬਾਰੇ, ਨਸ਼ਿਆਂ ਬਾਰੇ ਤੇ ਫਰਾਡ ਬਾਰੇ ਇਹਦੇ ਅਵੇਅਰਨੈਸ ਦੇ ਰਿਗਾਰਡਿੰਗ ਸੈਮੀਨਾਰ ਲਾਇਆ ਸੀ। ਬੱਚਿਆਂ ਨੂੰ ਜਿਹੜਾ ਇਹਦੇ ਬਾਰੇ ਪ੍ਰੋਪਰ ਬਰੀਫ ਕੀਤਾ ਗਿਆ। ਜੇ ਕਿਸੇ ਦਾ ਬੱਚਾ ਕੋਈ ਪਤੰਗ ਉਡਾਉਂਦਾ ਪਾਇਆ ਗਿਆ ਚਾਈਨਾ ਡੋਰ ਦੇ ਨਾਲ, ਉਹਦੇ ਪੇਰੈਂਟਸ ਦੇ ਖਿਲਾਫ ਕਾਰਵਾਈ ਹੋਊਗੀ। ਇਸ ਕਰਕੇ ਇਹਨਾਂ ਬੱਚਿਆਂ ਨੂੰ ਸੁਚੇਤ ਕੀਤਾ ਗਿਆ ਤੇ ਇਹਨਾਂ ਨੂੰ ਸਹੁੰ ਵੀ ਪਵਾਈ ਗਈ ਹੈ ਵੀ ਇਹ ਆਪਣੇ ਪਿੰਡ ਦੇ ਵਿੱਚ ਆਪਣੇ ਸਾਥੀ ਜਿਹੜੇ ਹੋਰ ਪਲੱਸ 1 2 ਵਾਲੇ ਬੱਚੇ ਨੇ, ਛੋਟੇ ਬੱਚਿਆਂ ਦੇ ਨਾਲ, ਸਾਰਿਆਂ ਦੇ ਨਾਲ ਇਹ ਗੱਲ ਸ਼ੇਅਰ ਕਰਨਗੇ। ਤੇ ਇਹਨਾਂ ਵੀ ਬੱਚਿਆਂ ਨੇ ਵੀ ਸਾਨੂੰ ਜਿਹੜੀ ਆ ਵਾਅਦਾ ਕੀਤਾ ਵੀ ਸਾਡੇ ਪਿੰਡ ਦੇ ਵਿੱਚ ਸਾਡੇ ਸਕੂਲ ਦਾ ਕੋਈ ਵੀ ਸਟੂਡੈਂਟ ਜਿਹੜਾ ਹੈ ਚਾਈਨਾ ਡੋਰ ਦੇ ਨਾਲ ਪਤੰਗ ਨਹੀਂ ਉਡਾਊਗਾ।
ਜਿਹੜੀ ਤੁਸੀਂ ਸ਼ਪਥ ਕਰਾਈ ਹੈ ਬੱਚਿਆਂ ਨੂੰ, ਇਹ ਕੀ punjab 'ਚ ਹੋਰ ਜਗ੍ਹਾ ਤੇ ਵੀ ਹੋ ਰਿਹਾ ਜਾਂ samrala ਤੋਂ ਸਟਾਰਟਿੰਗ ਹੋਈ?
ਨਹੀਂ, ਲਗਭਗ ਇਹ ਸਾਰੇ ਹੀ ਅਸੀਂ ਕਰ ਰਹੇ ਹਾਂ, ਪਰ ਅਸੀਂ ਸਮਰਾਲੇ ਤੋਂ ਇਹ ਸ਼ੁਰੂ ਕੀਤਾ ਹੈ, ਕਿਉਂਕਿ ਇਹਦੇ ਨਾਲ ਅਸੀਂ ਪਿੱਛੇ ਦੇਖਿਆ ਪਿਛਲੇ ਸਾਲ ਜਿਹੜਾ ਮੇਰੇ ਖਿਆਲ ਸ਼ਾਇਦ ਖੰਨੇ ਵੀ ਇੱਕ ਦੋ ਇੰਸੀਡੈਂਟ ਹੋਏ ਸੀ। ਇਸ ਵਾਰ ਵੀ ਬੱਚਿਆਂ ਦੇ ਜਿਹੜੀ ਇੰਜਰੀ ਹੋਈ ਹੈ, ਸੰਗਰੂਰ ਜਿਹੜੀ ਕੈਜੂਅਲਟੀ ਹੋਈ ਹੈ ਚਾਈਨਾ ਡੋਰ ਦੇ ਨਾਲ, ਇੱਕ ਬੱਚੇ ਦੀ ਡੈਥ ਵੀ ਹੋਈ ਹੈ ਉਹਦੇ।
ਇਹ ਕੀ ਕਾਰਨ ਕੀ ਹੈ ਇਹਦੇ ਵਿੱਚ ਜਿਹੜਾ ਚਾਈਨਾ ਡੋਰ ਵਿਕਣ ਤੋਂ ਹਟਦੀ ਨਹੀਂ ਹੈਗੀ ਮਾਰਕੀਟ ਦੇ ਵਿੱਚ ਜੀ?
ਕਾਰਨ ਤੇ ਇਹ ਕੁਛ ਜਿਹੜੇ ਦੁਕਾਨਦਾਰ ਆ, ਕੁਛ ਜਿਹੜੇ ਆਪਣੇ ਨਿੱਜੀ ਮਫਾਦ ਲਈ, ਜਿਹੜੇ ਛੋਟੇ-ਮੋਟੇ ਪ੍ਰੋਫਿਟ ਦੇ ਲਈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਨਾਲ ਕਿੰਨੀਆਂ ਕੀਮਤੀ ਜਾਨਾਂ ਜਾ ਰਹੀਆਂ। ਇਨਸਾਨੀਅਤ ਜਾਨ ਤੋਂ ਬਿਨਾਂ ਪੰਛੀਆਂ ਦੇ ਕਿੰਨਿਆਂ ਦੇ ਵਿਚਾਰਿਆਂ ਦੇ ਖੰਭ ਜਾ ਰਹੇ ਆ, ਉਹਨਾਂ ਦੀਆਂ ਜਾਨਾਂ ਜਾ ਰਹੀਆਂ। ਜਿਹੜੇ ਪੰਛੀ ਦਾ ਇੱਕ ਵਾਰੀ ਖੰਭ ਟੁੱਟ ਗਿਆ, ਉਹ ਸਦਾ ਲਈ ਵਿਚਾਰਾ ਨਕਾਰਾ ਹੋ ਜਾਂਦਾ। ਮੇਰੇ ਖਿਆਲੇ ਤੋਂ ਵੱਡਾ ਕਾਮੀ ਪਾਪ ਵੀ ਕੋਈ ਨਹੀਂ ਹੈ। ਤੇ ਮੈਂ ਦੁਕਾਨਦਾਰਾਂ ਨੂੰ ਵੀ ਤੁਹਾਡੇ ਜ਼ਰੀਏ ਇਹ ਔਰ ਨਸੀਹਤ ਵੀ ਦੇਣੀ ਚਾਹੁੰਦਾ ਤੇ ਵਾਰਨਿੰਗ ਵੀ ਕਰਨੀ ਚਾਹੁੰਦਾ। ਜੇ ਕੋਈ ਦੁਕਾਨਦਾਰ ਫੜਿਆ ਗਿਆ, ਅਸੀਂ ਹਰ ਹੀਲਾ ਵਸੀਲਾ ਵਰਤਣਾ, ਡਰੋਨ ਦੇ ਰਾਹੀਂ ਵੀ ਇਹਦੀ ਵਾਚ ਕਰ ਰੱਖਾਂਗੇ, ਸਮਰਾਲੇ ਵੀ ਤੇ ਮਾਛੀਵਾੜਾ ਸਾਹਿਬ ਵੀ। ਜੇ ਕੋਈ ਫੜਿਆ ਗਿਆ, ਉਹਦੇ ਖਿਲਾਫ ਉਹ ਆ ਨਾ ਸੋਚਣ ਵੀ ਸਾਡੇ ਖਿਲਾਫ ਇਕੱਲਾ 188 ਦਾ ਪਰਚਾ ਦੇਗਾ samrala ਪੁਲਿਸ ਜਾਂ ਖੰਨਾ ਪੁਲਿਸ ਛੱਡ ਦਊਗੀ। ਮੈਂ ਉਹਨੂੰ ਇਹ ਜੇ ਸਖਤ ਧਾਰਾਵਾਂ ਲਾਵਾਂਗੇ, ਘੱਟੋ ਘੱਟ ਇੱਕ ਸਾਲ ਜਿਹੜਾ ਘੱਟੋ ਘੱਟ ਅੰਦਰ ਲਗਾ ਹੋਊਗਾ, ਉਹਦੀ ਜਿਹੜੀ ਪਿਛਲੀ ਦੁਕਾਨਦਾਰੀ ਉਹ ਵੀ ਉਜੜ ਜਾਊਗੀ।
ਕੁਝ ਜੁਰਮਾਨਾ ਵੀ ਲਗਾਉਣ ਦੀ ਗੱਲ ਕਹੀ ਗਈ ਹੈ।
ਇਨਾਮ ਵੀ ਰੱਖਿਆ ਗਿਆ ਕੁਛ।
ਜੇ ਕੋਈ ਫੜਾਊਗਾ ਵੱਡੇ ਸਾਨੂੰ ਹੋਲਸੇਲ ਦੇ ਵਿੱਚ, ਤਾਂ ਪੋਲਿਊਸ਼ਨ ਬੋਰਡ ਵੱਲੋਂ ਜਿਹੜਾ ਇਹਨੂੰ ਇਨਾਮ ਵੀ ਰੱਖਿਆ ਗਿਆ, ਬਾਜੋ ਬਿਲਕੁਲ ਇਨਾਮ ਵੀ ਦਿੱਤਾ ਜਾਊਗਾ। ਪਰ ਜਦੋਂ ਜੇ ਕੋਈ ਕੇਸ ਰਜਿਸਟਰਡ ਹੋਊਗਾ, ਉਹਦੇ ਨਾਲ ਘੱਟੋ ਘੱਟ ਮਿਨੀਮਮ ਸਾਲ ਖੰਡ ਅੰਦਰ ਵੀ ਲੱਗਾ ਹੋਊਗਾ, ਉਹਨੂੰ ਜੁਰਮਾਨਾ ਵੀ ਮੋਟਾ ਹੋਊਗਾ।
ਠੀਕ ਹੈ।